ਦੀਪ ਲੁਧਿਆਣਵੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਰਚਨਾ ਆਪ ਸਭ ਦੇ ਨਾਲ ਸ਼ੇਅਰ ਕਰ ਰਹੀ ਹਾਂ। ਲੜ ਭਿੜ ਰਹੇ ਹਾਂ ਆਪੋ ਵਿੱਚ ਅਸੀਂ ਸਾਰੇ, ਹੋ ਰਹੇ ਇਰਾਦੇ ਨਾਪਾਕ ਅੱਜ ਕੱਲ੍ਹ। ਇੱਕ ਦੂਜੇ ਦੇ ਖੂਨ ਦੇ ਬਣੇ ਪਿਆਸੇ, ਬਹੁਤ ਮਾੜੇ ਹੋਏ ਹਾਲਾਤ ਅੱਜ ਕੱਲ੍ਹ। ਆਪਣੇ ਪੈਰੀਂ ਕੁਹਾੜੀਆਂ ਮਾਰ ਰਹੇ ਹਾਂ, ਕਰ ਰਹੇ ਹਾਂ ਦਿਨ ਤੇ ਰਾਤ ਅੱਜ ਕੱਲ੍ਹ। ਢਹਿੰਦੀ ਕਲਾ ਦੀਆਂ ਗੱਲਾਂ ਨੂੰ ਛੱਡ ਕੇ ਤੇ ਚੜ੍ਹਦੀ ਕਲਾ ਦੀ ਪਾਈਏ ਬਾਤ ਅੱਜ ਕੱਲ੍ਹ। ਦਿਲੋਂ ਦੂਈ ਦਵੈਤ ਨੂੰ ਕੱਢ ਕੇ ਤੇ ਇੱਕ ਦੂਜੇ ਨਾਲ ਪਿਆਰ ਸਤਿਕਾਰ ਕਰੀਏ। ਈਰਖਾ ਵਾਲੀ ਭੱਠੀ ਵਿੱਚ ਨਾ ਭੁੱਜੀਏ, ਸ਼ਬਦੀ ਬਾਣਾਂ ਦੇ ਨਾਲ ਨਾ ਵਾਰ ਕਰੀਏ। ਆਪੋ ਵਿੱਚ ਹੀ ਵਾਂਗ ਗੁਲਾਬ ਰਹੀਏ, ਕਿਸੇ ਲਈ ਕੰਡਿਆਲੀ ਨਾ ਤਾਰ ਕਰੀਏ। ਜਿੰਨੇ ਜਿਹਨੇ ਦਿੱਤਾ ਹੈ ਸੁੰਦਰ ਸਰੀਰ ਸਾਨੂੰ, ਉਸ ਦਾਤੇ ਦਾ ਸ਼ੁਕਰਗੁਜ਼ਾਰ ਕਰੀਏ। ਸਾਰੀ ਦੁਨੀਆ ਦਾ ਸਿਰਜਣਹਾਰ ਇੱਕੋ, ਇੱਕੋ ਜੋਤ ਹੈ ਹਰ ਇਨਸਾਨ ਅੰਦਰ। ਦੂਜੇ ਧਰਮਾਂ ਦੇ ਕਰਦੇ ਜਦ ਵਾਰ ਆਪਾਂ, ਉਦੋਂ ਆਉਂਦਾ ਏ ਕੋਈ ਸ਼ੈਤਾਨ ਅੰਦਰ। ਇੱਕੋ ਰੱਬ ਦੇ ਨਾ ਰੱਬ ਦੇ ਅਸੀਂ ਹਾਂ ਜੀਵ ਸਾਰੇ, ਕੋਈ ਫਰਕ ਨਹੀਂ ਅੱਲਾ ਭਗਵਾਨ ਅੰਦਰ। ਆਓ ਸੰਭਲੀਏ ਫੇਰ ਨਾ ਚਾੜ੍ਹ ਦਈਏ ਨਵਾਂ ਚੰਨ ਕੋਈ ਹਿੰਦੁਸਤਾਨ ਅੰਦਰ। ਮੈਂ ਕਵਿੱਤਰੀ ਹਾਂ ਕੋਮਲ ਦਿਲ ਵਾਲੀ, ਆਪਣੇ ਹਿਰਦੇ ਸਭ ਕੋਮਲ ਬਣਾ ਲਈਏ। ਆਪੋ ਵਿੱਚ ਰਹੀਏ ਖੰਡ ਖੀਰ ਵਾਂਗੂ, ਵੰਡ ਵਿਤਕਰੇ ਸਾਰੇ ਭੁਲਾ ਲਈਏ। ਡੁੱਲ੍ਹੇ ਬੇਰਾਂ ਦਾ ਅਜੇ ਕੁਝ ਵਿਗੜਿਆ ਨਹੀਂ, ਆਪੋ ਵਿੱਚ ਗਲਵੱਕੜੀ ਪਾ ਲਈਏ। ਦੀਪ ਲੁਧਿਆਣਵੀ ਨਹੁੰ ਤੇ ਮਾਸ ਵਾਂਗੂ, ਦੀਪ ਲੁਧਿਆਣਵੀ ਨਹੁੰ ਤੇ ਮਾਸ ਵਾਂਗੂ, ਆਪਾਂ ਸਭ ਨੂੰ ਗਲੇ ਲਗਾ ਲਈਏ, ਆਪਾਂ ਸਭ ਨੂੰ ਗਲੇ ਲਗਾ ਲਈਏ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।